ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਨਾਮ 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 ਦੇਹੋ। ਨਾਮ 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 ਦੇਹੋ। ਨਾਮ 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 ਆਪਣਾ।
ਗੁਰਦੁਆਰਾ ਸਿੰਘ ਸਭਾ ਸਮਾਧੀ Nasrala ਵਿਖੇ ਸੰਤ ਬਾਬਾ ਇੰਦਰ ਸਿੰਘ ਜੀ ਅਤੇ ਸੰਤ ਬਾਬਾ ਚਤਰ ਸਿੰਘ ਜੀ ਦੀ ਸਾਲਾਨਾ ਬਰਸੀ ਸ਼ਰਧਾ ਪੂਰਵਕ ਮਨਾਈ ਗਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khuaspur Tv Channel. ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ Nasrala ਵਿਖੇ, ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਸਮਾਧੀ ਵਿਖੇ ਸੰਤ ਬਾਬਾ ਇੰਦਰ ਸਿੰਘ ਅਤੇ ਸੰਤ ਬਾਬਾ ਚਤਰ ਸਿੰਘ ਦੀ ਸਾਲਾਨਾ ਬਰਸੀ ਮੌਕੇ gurmat samagam ਕਰਵਾਏ ਗਏ। ਜਾਣਕਾਰੀ ਦਿੰਦਿਆਂ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਭਾਈ ਹਰਭਜਨ ਸਿੰਘ ਨੇ ਦੱਸਿਆ ਕਿ ਅੱਜ ਬਾਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਭਾਈ ਹਰਵਿੰਦਰ ਸਿੰਘ ਸੋਢੀ ਬਡਾਲੇ ਵਾਲਿਆਂ ਦੇ ਜਥੇ ਨੇ ਆਪਣੇ ਮਨੋਹਰ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਨਮਨ ਹੈਲਥ ਕੇਅਰ ਕਲੀਨਿਕ Nasrala ਵੱਲੋਂ ਫਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜਿੱਥੇ ਕਿ ਡਾਕਟਰ ਐਸ ਪੀ ਸੁਮਨ ਵੱਲੋਂ ਲਗਭਗ ਪੰਜਾਹ ਤੋਂ ਵੱਧ ਲੋਕਾਂ ਦਾ ਫਰੀ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਅੰਤ ਵਿੱਚ ਗੁਰੂ ਕੇ ਅਤੁੱਟ ਲੰਗਰ ਵਰਤਾਏ ਗਏ। ਤੁਸੀਂ ਦੇਖ ਰਹੇ ਹੋ Khuaspur Tv Channel ਦੀ ਪਿੰਡ Nasrala ਤੋਂ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ Khuaspur T V ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ। ਜੁੜੇ ਰਹੋ Khuaspur Tv Channel ਦੇ ਨਾਲ।
ਨਾਮ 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 ਆਪਣਾ ਨਾਮ ਦੇਹੋ। ਨਾਮ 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 ਆਪਣਾ ਨਾਮ ਦੇਹੋ। ਨਾਮ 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 ਆਪਣਾ ਨਾਮ ਦੇਹੋ।
ਨਾਮ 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 ਆਪਣਾ ਨਾਮ ਦੇਹੋ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ,
ਪੜੋ।
ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਨਾਮ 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 ਆਪਣਾ ਨਾਮ ਦੇਹੋ। ਨਾਮ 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 ਦੇਹੋ। ਨਾਮ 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 ਆਪਣਾ, ਨਾਮ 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 ਆਪਣਾ ਨਾਮ ਦੇਹੋ। ਨਾਮ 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 ਆਪਣਾ। ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਮਿਲ ਮੇਰੇ ਗੋਬਿੰਦ, ਆਪਣਾ ਨਾਮ ਦੇਹੋ। ਨਾਮ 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 ਆਪਣਾ ਨਾਮ ਦੇਹੋ।
ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇ। ਨਾਮ ਦੀ ਪੁਕਾਰ, ਰੱਬ ਨੂੰ ਪੁਕਾਰਾਂ ਕਰ ਰਿਹਾ, ਸਮਾਂ ਲੰਘਿਆ। ਉਹ ਰਾਤ ਆ ਗਈ ਜਿਸ ਰਾਤ ਉਸ ਬੱਚੇ ਦੀ ਬਲੀ ਦੇਣੀ ਸੀ। ਰਾਜਾ ਕਹਿੰਦਾ ਬੱਚੇ ਨੂੰ ਤਿਆਰ ਕਰਕੇ ਮੰਦਰ ਵਿੱਚ ਲੈ ਚੱਲੋ। ਇੱਕ ਵਾਰੀ ਪਿਆਰ ਨਾਲ ਗੱਜ ਕੇ ਕਹਿ ਦਿਓ ਸਤਨਾਮ, ਬੋਲੋ ਸਾਰੇ ਸਤਨਾਮ। ਉਸ ਸਿਪਾਹੀਆਂ ਨੇ ਬੱਚੇ ਨੂੰ ਤਿਆਰ ਕੀਤਾ, ਸੋਹਣੇ ਵਸਤਰ ਪਵਾਏ, ਪਾ ਕੇ ਵਸਤਰ ਉੱਥੇ ਲੈ ਗਏ ਮੰਦਰ ਦੇ ਮੋਹਰੇ। ਇੰਤਜ਼ਾਰ ਕਰਦੇ ਨੇ, ਇੰਤਜ਼ਾਰ ਕਿਹਦਾ? ਰਾਜਾ ਕਦੋਂ ਆਉਂਦਾ, ਰਾਣੀ ਕਦੋਂ ਆਉਂਦੀ ਹੈ, ਕਦੋਂ ਇਸ ਬੱਚੇ ਦੀ ਬਲੀ ਦੇਈਏ। ਸਿਪਾਹੀ ਰਾਜਾ ਦੀ ਉਡੀਕ ਕਰਦੇ ਨੇ ਤਾਂ ਬੱਚਾ ਮਿੱਟੀ ਨਾਲ ਖੇਡਦਾ ਹੈ। ਹੈਂ? ਉਹ ਸਿਪਾਹੀ ਰਾਜਾ ਦੀ ਉਡੀਕ ਕਰਦੇ ਨੇ, ਰਾਣੀ ਦੀ ਉਡੀਕ ਕਰਦੇ ਨੇ ਤਾਂ ਬੱਚਾ ਮਿੱਟੀ ਨਾਲ ਖੇਡਦਾ ਹੈ। ਰਾਜਾ ਪਹੁੰਚ ਗਿਆ। ਉਹ ਰਾਜਾ ਕੀ ਤੱਕਦਾ ਹੈ? ਉਹ ਬੱਚਾ ਢੇਰੀ ਬਣਾਉਂਦਾ ਤੇ ਢਾਹ ਦਿੰਦਾ ਹੈ।
ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ, ਬੋਲੋ ਸਤਨਾਮ। ਉਸ ਨਾਲ ਉਸ ਬੱਚੇ ਨੇ ਚਾਰ ਢੇਰੀਆਂ ਮਿੱਟੀ ਦੀਆਂ ਬਣਾਈਆਂ। ਪਹਿਲੀ ਢੇਰੀ ਤੇ ਹੱਥ ਰੱਖਿਆ, ਢਾਹ ਦਿੱਤੀ। ਦੂਜੀ ਢੇਰੀ ਤੇ ਹੱਥ ਰੱਖਿਆ, ਉਹ ਵੀ ਢਾਹ ਦਿੱਤੀ। ਤੀਜੀ ਢੇਰੀ ਤੇ ਉਸ ਬੱਚੇ ਨੇ ਹੱਥ ਰੱਖਿਆ, ਉਹ ਮਿੱਟੀ ਦੀ ਢੇਰੀ ਢਾਹ ਦਿੱਤੀ। ਚੌਥੀ ਢੇਰੀ ਤੇ ਹੱਥ ਰੱਖ ਕੇ ਬੱਚਾ ਬੈਠਾ ਹੈ ਤੇ ਰਾਜਾ ਸਵਾਲ ਪੁੱਛਦਾ ਹੈ, ਪੁੱਤ ਵੇ, ਇੱਕ ਸਵਾਲ ਦਾ ਜਵਾਬ ਦੇ, ਇੱਕ ਸਵਾਲ ਦਾ ਜਵਾਬ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਮਾਧੀ Nasrala ਵਿਖੇ ਸੰਤ ਬਾਬਾ ਇੰਦਰ ਸਿੰਘ ਜੀ ਅਤੇ ਸੰਤ ਬਾਬਾ ਚਤਰ ਸਿੰਘ ਜੀ ਦੀ ਸਾਲਾਨਾ ਬਰਸੀ ਬੜੇ ਪਿਆਰ ਤੇ ਸਤਿਕਾਰ ਨਾਲ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾ ਰਹੇ ਹਾਂ। ਗੁਰੂ ਪਿਆਰਿਓ, ਬਾਈ ਤਰੀਕ ਨੂੰ ਪਰਸੋਂ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਜੀ ਸੰਗਤਾਂ ਵੱਲੋਂ ਬਾਈ ਅਖੰਡ ਪਾਠ ਸਾਹਿਬ ਜੀ ਆਰੰਭ ਕਰਵਾਏ ਗਏ ਸਨ ਅਤੇ ਚੌਵੀ ਨੂੰ ਅੱਜ ਬਾਈ ਅਖੰਡ ਪਾਠਾਂ ਦੇ ਭੋਗ ਪਏ ਹਨ ਅਤੇ ਉਪਰੰਤ ਦੀਵਾਨ ਸਜਿਆ। ਦੀਵਾਨ ਵਿੱਚ ਰਵਿੰਦਰ ਸਿੰਘ ਜੀ ਸੋਢੀ ਵਡਾਲੇ ਵਾਲਿਆਂ ਨੇ ਬੜੇ ਪਿਆਰ ਤੇ ਸ਼ਰਧਾ ਨਾਲ ਗੁਰੂ ਸ਼ਬਦ ਦੇ ਨਾਲ ਗੁਰ ਸੰਗਤਾਂ ਦੀ ਮਹਿਮਾ, ਸਤ ਸੰਗਤ ਦੀ ਮਹਿਮਾ ਦੇ ਨਾਲ ਬੜੇ ਪਿਆਰ ਨਾਲ ਜੋੜਿਆ। ਸਮੂਹ ਸੰਗਤਾਂ ਦਾ ਪ੍ਰਬੰਧਕ ਸੱਜਣਾਂ ਵੱਲੋਂ ਬੜਾ ਕੋਟਨ ਕੋਟ ਧੰਨਵਾਦ ਹੈ ਕਿ ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਅਸੀਂ ਉਹਨਾਂ ਦੇ ਬਹੁਤ ਬਹੁਤ ਸੰਗਤਾਂ ਸਮੂਹ ਸੰਗਤਾਂ ਦੇ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਆਸ ਕਰਦੇ ਹਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਸੰਗਤਾਂ ਪੂਰਾ ਸਹਿਯੋਗ ਦਿੰਦੀਆਂ ਰਹਿਣਗੀਆਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।